ईद मुबारक मौके ਦੇ ਉੱਤੇ ਸੀਐਮ ਪੰਜਾਬ ਭਗਵੰਤ ਮਾਨ ਮਲੇਰ ਕੋਟਲਾ ਮੁ슬ਮਿ ਪਾਈਚਾਰੇ ਨਾਲ Eid ਮਨਾਉਣ ਲਈ ਪਹੁੰਚੇ ਇਸ ਮੌਕੇ ਦੇ ਉੱਤੇ ਮੁ슬ਮਿ ਪਾਈਚਾਰੇ ਨੂੰ Eid ਦੀਆਂ ਮੁਬਾਰਕਾਂ ਵੀ ਦਿੱਤੀਆਂ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਪਾਰਸ ਸੁਕਾ ਦਾ ਸਹਿਯੋਗ ਨਾਲ 64 ਦਿਨ ਸੁਚ ਉਹ ਤਿਆਰ ਹੋ ਗਿਆ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਹਾਰ ਹੋ ਗਿਆ ਸੀਨੀਅਰ ਸਕੂਲ ਵੀ ਸੀਨੀਅਰ ਕੰਟਰੀ ਸਕੂਲ 14 ਤੇ ਉਹ ਵੀ ਮਿਲਿਆ ਚਾਲੀ ਕੋਬਰ ਹਾਂਜੀ ਹੁਣ ਬਸ ਉਦਘਾਟਨ ਕਰਨਾ ਰੱਖਾ ਅਗਲੇ ਅਗਲੇ ਸਪੈਂਸਰ ਤੇ ਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮਲੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜੀ ਜਿਹੜਾ ਤਹਿਸੀਲ ਕੰਪਲੈਕਸ ਹੈ ਨਵਾਂ ਅਮਰਗੜ ਦਾ ਤਹਿਸੀਲ ਕੰਪਲੈਕਸ ਬੇਸਬਸ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਅੰਨੇ ਤੱਕ ਉਲਪੋੜ ਵੀ ਉਲਪੋੜ ਵੀ ਉਹਨੋਂ ਬਹੁਤ ਪਰਾਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋਟਲੇ ਨੂੰ ਚਮਕਾ ਦੇਣਗੇ ਔਰ ਮਲੇਰ ਕੋਟਲੇ ਹੀਵਾ ਮੁਸਲਮਾਨ ਲਈ ਹੈ ਲੇਕਿਨ ਮਲੇਰ ਕੋਟਲੇ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰ ਦੇਣੀ ਅੱਛਾ ਬਹੁਤ ਵਧੀਆ ਜੀ ਬਹੁਤ ਵਧੀਆ ਕਾਂਗਰਸ ਨਹੀਂ ਬੰਦ ਹੋਇਆ ਪਹਿlier ਲਈ ਹੀ ਬੰਦ ਹੋਇਆ ਤਾਂ ਪਰ ਆਪਣੇ ਚੱਲਦਾ ਵਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰਦਾ ਮੈਂ ਗੱਲ ਕਰਦਾ ਥੈਂਕ ਯੂ ਹਾਂ ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜਿਹੜੇ ਪਹਿਲਾਂ ਫਾਰਮਟ ਲੋਕਾਂ ਦੇ ਮੈਨੇਜਰ ਰੂਟ ਨਹੀਂ ਡਾਉਣਗੇ ਨਹੀਂ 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 ਕੋਈ ਬਸ ਪਿੰਡ ਤਾਂ ਖਾਲੀ ਪੈ ਨੇ ਮਿੰਨੀ ਬੱਸਾਂ ਬਿਲਕੁਲ ਚੱਲੀ ਨਹੀਂ ਰਹੀ ਹੈ ਜੀ ਕੋਈ ਹੈ ਹੀ ਨਹੀਂ ਬਸ ਸਰ ਪਿੰਡਲ ਤਾਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਇੱਥੇ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਸੀ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਇਹ ਕਬਣਾ ਰਹੇ ਆਂ। ਉਹ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਲਵੇ। ਜਹਾਂਗੀਰ ਤੋਂ ਹਾਲਾ ਜੀ ਜਹਾਂਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਨਹਿਰ ਦੀ ਪਾਟੜੀ ਤੇ ਬਣੀ ਹੁੰਦੀ ਸੀ। ਉਹ ਮਤਲਬ ਨਹਿਰ ਦੀ ਜਦੋਂ ਉਹ ਪਾਟੜੀ ਪੱਕੀ ਜੀ ਬਣ ਨਹਿਰ ਪੱਕੀ ਉਸ ਤੋਂ ਬਾਅਦ ਉਹ ਖਤਮ ਹੋ ਗਈ। ਉਹ ਵੀ ਲੋਕਾਂ ਦੀ ਮੰਗ ਜਹਾਂਗੀਰ ਤੋਂ ਜਹਾਂਗੀਰ ਤੋਂ ਜੋੜੇਪੁਰ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੁੰਦੀ ਪਹਿਲਾਂ ਜੀ। ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ। ਉਹ ਵੀ ਲੋਕਾਂ ਦੀ ਮੰਗਾ ਵੀ ਬਣਨੀ ਚਾਹੀਦੀ। ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18-18 ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਪਿਆਂ ਦਾ ਕੰਮ ਚੱਲੂਗਾ ਟੋਪਿਆਂ ਦੀ ਸਫਾਈ ਹੋਊਗੀ ਔਰ ਨਹਿਰੀ ਪਾਣੀ ਤੱਕ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਨਹਿਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੋਂ ਨੰਬਰ 1 ਸੁਬਾ ਬੜਾ ਹੀ ਹੈ ਜੀ ਸਾਹਿਬ ਜਦੋਂ ਤੱਕ ਉਹ ਮੇਰੇ ਉਹਦਾ ਸਾਰਾ ਫਾਰਮੈਟ ਜਿਹੜੀ ਹੋ ਗਈ ਹੈ ਤੇ ਕਿਉਂਕਿ ਮੇਰੇ ਕੋਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਗ੍ਰੇਡ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਜੁੱਤ ਨਾ ਜੇ ਲੈ ਕੇ ਅੱਜ ਦੁਆ ਕੀਤੀ ਹੈ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪ ਸਾਰੇ ਲੜਕੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਐਸੀ ਅਣਚਣ ਨਹੀਂ ਹੁੰਦੀ ਜਿਹੜੀ ਜਿਹੜੀ ਖੜ ਸਕੇ ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਪੰਚਾਇਤ ਪੰਚਾਇਤਾ ਪਿੰਡਾਂ ਦੇ ਆ ਉਹ ਮਤੇ ਪਾ ਲਈ ਮਲੇ ਕੋਲੇ ਦੇ ਲੱਖ 40 40 ਪਿੰਡਾਂ ਨੇ ਵੀ ਸੰਦੌਰ ਦੇ ਅਲੇ ਦਾਲ ਦੇ ਪਿੰਡਾਂ ਦੇ ਤੇ ਉਹ ਇੱਕ ਐਸੀ ਸਾਥ ਦੇਵਾਂਗੇ ਹੈਨਾ ਤਾਂ ਇਹ ਤਾਂ ਮੰਨ ਹਾਂਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਨ ਹਲਸਭਾ ਜੀ ਵਿਰੋਧ ਕਰਾਂਗੇ ਉਤੇ ਸਾਡੇ ਐਮਪੀ ਸਾਪੀਸ ਗੱਲ ਕਰ ਰਹੇ ਵਾਜ ਵਾਜ ਜੈ ਹਿੰਦ